ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਜਮਾਤ ਦਸਵੀਂ ਦੇ ਵਿੱਚ ਜਿਹੜੀ ਕਹਾਣੀ ਪ੍ਰਿੰਸੀਪਲ ਸੁਜਾਨ ਸਿੰਘ ਦੀ ਲਿਖੀ ਹੋਈ ਹੈ, ਕੁਲਫੀ, ਉਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ ਹੈ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਜੂਨ ਮਹੀਨੇ ਦੀ ਛੱਬੀ ਤਾਰੀਖ ਸੀ। ਮਹੀਨਾ ਭਾਵੇਂ ਮੁੱਕਣ ਤੇ ਸੀ, ਮੁੱਕਣ ਦਾ ਮਤਲਬ ਹੁੰਦਾ ਖਤਮ ਹੋਣ ਤੇ ਸੀ, ਐਂਡ ਹੋਣ ਵਾਲਾ ਸੀ, ਪਰ ਮੁੱਕਣ ਵਿੱਚ ਨਹੀਂ ਸੀ ਆਉਂਦਾ। ਲੇਖਕ, ਕਹਾਣੀਕਾਰ, ਭਾਵ ਕਿ ਜਿਨ੍ਹਾਂ ਦੀ ਇਹ ਕਹਾਣੀ ਲਿਖੀ ਹੋਈ ਹੈ, ਉਹ ਸੋਚਦਾ ਹੈ ਕਿ ਮਹੀਨੇ ਦੇ ਪਹਿਲੇ ਪੰਦਰਾਂ ਦਿਨ ਤਾਂ ਝੱਟ ਲੰਘ ਜਾਂਦੇ ਹਨ। ਝੱਟ ਦਾ ਮਤਲਬ ਬਹੁਤ ਜਲਦੀ ਜਲਦੀ ਲੰਘ ਜਾਂਦੇ ਨੇ, ਤੇ ਤਨਖਾਹ ਵੀ ਇਹਨਾਂ ਦਿਨਾਂ ਵਿੱਚ ਹੀ ਉੱਡ ਪੁੱਡ ਜਾਂਦੀ ਹੈ, ਕਿ ਸਾਰੀ ਜਿਹੜੀ ਤਨਖਾਹ ਹੈ ਉਹਦੇ ਪੈਸੇ ਖਰਚੇ ਜਾਂਦੇ ਨੇ। ਮਲਾਈ ਵਾਲੀ ਕੁਲਫੀ ਦੀ ਆਵਾਜ਼ ਸੁਣ ਕੇ ਲੇਖਕ ਦੇ ਮੂੰਹ ਵਿੱਚ ਪਾਣੀ ਆ ਗਿਆ। ਵੇਚਣ ਆਉਂਦੇ ਹੁੰਦੇ ਨੇ ਨਾ ਪਿੰਡਾਂ ਸ਼ਹਿਰਾਂ ਦੇ ਵਿੱਚ ਮਲਾਈ ਵਾਲੀ ਕੁਲਫੀ। ਪਰ ਆਰਥਿਕ ਤੰਗੀ ਕਾਰਨ ਉਹ ਬੇਬਸ ਸੀ, ਉਹ ਮਜਬੂਰ ਸੀ, ਕਿਉਂਕਿ ਉਹਦੇ ਕੋਲ ਪੈਸੇ ਨਹੀਂ ਸੀ, ਉਹ ਆਰਥਿਕ ਤੰਗੀ ਕੱਟ ਰਿਹਾ ਸੀ। ਉਸ ਦੀ ਦੁਪਹਿਰ ਪਿੱਛੋਂ ਦੀ ਨੀਂਦ ਅਜੇ ਪੂਰੀ ਨਹੀਂ ਸੀ ਹੋਈ ਕਿ ਕਾਕੇ ਨੇ ਉਸ ਨੂੰ ਹਲੂਣ ਕੇ ਜਗਾ ਦਿੱਤਾ। ਕਾਕਾ ਕੌਣ ਸੀ? ਉਹਦਾ ਬੇਟਾ। ਹਲੂਣ ਕੇ, ਜਿਵੇਂ ਅਸੀਂ ਕੋਈ ਸੁੱਤਾ ਪਿਆ ਹੁੰਦਾ ਸੀ ਉਹਨੂੰ ਹਿਲਾ ਕੇ ਜਗਾਉਂਦੇ ਹਾਂ, ਉਹਨੂੰ ਕਹਿੰਦੇ ਨੇ ਹਲੂਣ ਕੇ ਜਗਾਉਣਾ। ਕਾਕੇ ਨੇ ਮੁਰਮੁਰੇ ਲਈ ਲੇਖਕ ਤੋਂ ਟਕੇ ਦੀ ਮੰਗ ਕੀਤੀ। ਮੁਰਮੁਰੇ ਵੀ ਵੇਚਣ ਵਾਲੇ ਆਉਂਦੇ ਹੁੰਦੇ ਆ, ਜਿਹਨੂੰ ਅਸੀਂ ਚੌਲਾਂ ਵਾਲੀ ਗੱਚਕ ਕਹਿ ਦਿੰਦੇ ਹਾਂ। ਪਰ ਉਸ ਕੋਲ ਅੱਜ ਕੋਈ ਵੀ ਪੈਸਾ ਨਹੀਂ ਸੀ। ਘਰ ਦਾ ਖਰਚ ਉਧਾਰ ਤੇ ਚੱਲ ਰਿਹਾ ਸੀ। ਕਾਕੇ ਨੇ ਮੁਰਮੁਰੇ ਲਈ ਮੁੜ ਟਕੇ ਦੀ ਮੰਗ ਕੀਤੀ। ਟਕਾ ਇੱਕ ਬਹੁਤ ਛੋਟੀ ਅਮਾਊਂਟ ਹੈ ਪੈਸੇ, ਰੁਪਈਏ ਦੀ, ਪੈਸੇ ਦੀ। ਤਾਂ ਲੇਖਕ ਨੇ ਉਸ ਨੂੰ ਟਾਲਣਾ ਚਾਹਿਆ। ਅਖੀਰ ਉਸਨੇ ਕਿਹਾ ਕਿ ਮੁਰਮੁਰਾ ਭੈੜਾ ਹੁੰਦਾ ਹੈ, ਕਿ ਖਾਣ ਦੇ ਵਿੱਚ ਵਧੀਆ ਨਹੀਂ ਹੁੰਦਾ ਤੇ ਇਸ ਨਾਲ ਖੰਘ ਲੱਗ ਜਾਂਦੀ ਹੈ, ਕਿ ਖਾਂਸੀ ਹੋ ਜਾਂਦੀ ਹੈ, ਖੰਘ ਹੋ ਜਾਂਦੀ ਹੈ। ਪਰ ਕਾਕਾ ਕੁਝ ਵੀ ਸੁਣਨ ਲਈ ਤਿਆਰ ਨਹੀਂ ਸੀ। ਅਖੀਰ ਕਹਾਣੀਕਾਰ ਨੇ ਉਸ ਨੂੰ ਕਿਹਾ ਕਿ ਉਹ ਸ਼ਾਮ ਨੂੰ ਬਾਜ਼ਾਰੋਂ ਕੁਲਫੀ ਖਾਣਗੇ, ਵੀ ਜਦੋਂ ਉਹ ਸ਼ਾਮ ਨੂੰ ਬਾਜ਼ਾਰ ਜਾਣਗੇ ਤਾਂ ਉੱਥੋਂ ਕੁਲਫੀ ਖਾ ਕੇ ਆਵਾਂਗੇ। ਕਿਸੇ ਹੋਰ ਛਾਬੜੀ ਵਾਲੇ ਦੇ ਆ ਜਾਣ ਦੇ ਡਰ ਤੋਂ ਕਹਾਣੀਕਾਰ ਕੜਕਦੀ ਧੁੱਪ ਵਿੱਚ ਬਾਹਰ ਨਿਕਲ ਗਿਆ। ਉਹਨੂੰ ਲੱਗਿਆ ਕਿ ਜੇਕਰ ਕੋਈ ਹੋਰ ਛਾਬੜੀ ਵਾਲਾ, ਭਾਵ ਕੋਈ ਹੋਰ ਚੀਜ਼ ਵੇਚਣ ਵਾਲਾ ਆ ਗਿਆ, ਤਾਂ ਉਹਦੇ ਬੱਚੇ ਨੇ ਫੇਰ ਉਹਦੇ ਤੋਂ ਕੋਈ ਨਾ ਕੋਈ ਚੀਜ਼ ਮੰਗਣੀ ਹੈ। ਇਸ ਕਰਕੇ ਉਹ ਕੜਕਦੀ ਧੁੱਪ ਦੇ ਵਿੱਚ ਬਾਹਰ ਹੀ ਚਲਾ ਗਿਆ ਅਤੇ ਸੜਕਾਂ ਤੇ ਕੀਮਤੀ ਸਮਾਂ ਬਰਬਾਦ ਕਰਦਾ ਰਿਹਾ, ਭਾਵ ਕਿ ਇੱਧਰ ਉੱਧਰ ਘੁੰਮਦਾ ਰਿਹਾ। ਨੌਕਰੀ ਦੇ ਚਲੇ ਜਾਣ ਦੇ ਡਰ ਤੋਂ ਉਹ ਆਪਣੇ ਮਾਲਕ ਨੂੰ ਵੀ ਇਹ ਨਾ ਕਹਿ ਸਕਿਆ ਕਿ ਉਸ ਦਾ ਇੰਨੀ ਘੱਟ ਤਨਖਾਹ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ।
ਸ਼ਾਮੀ ਲੇਖਕ ਦੇ ਵਾਪਸ ਆਉਣ ਤੇ, ਸ਼ਾਮੀ ਭਾਵ ਸ਼ਾਮ ਨੂੰ, ਜਦੋਂ ਸ਼ਾਮ ਹੋ ਜਾਂਦੀ ਹੈ, ਲੇਖਕ ਦੇ ਵਾਪਸ ਆਉਣ ਤੇ ਕਾਕੇ ਨੇ ਕੁਲਫੀ ਖਾਣ ਲਈ ਜਾਣ ਬਾਰੇ ਪੁੱਛਿਆ, ਕਿਉਂਕਿ ਬੱਚੇ ਨੂੰ ਉਹ ਗੱਲ ਯਾਦ ਰਹਿੰਦੀ ਹੈ, ਇਸ ਕਰਕੇ ਉਹਨੇ ਪੁੱਛਿਆ ਵੀ ਸ਼ਾਮ ਨੂੰ ਆਪਾਂ ਕੁਲਫੀ ਖਾਣ ਚੱਲੀਏ ਹੁਣ। ਤਾਂ ਉਸਨੇ ਉੱਪਰ ਜਾ ਕੇ ਫਿਰ ਬਹਾਨਾ ਬਣਾਉਂਦਿਆਂ ਕਿਹਾ ਕਿ ਹੁਣ ਰਾਤ ਹੋ ਗਈ ਹੈ, ਇਸ ਲਈ ਉਹ ਕੱਲ੍ਹ ਕੁਲਫੀ ਖਾਣਗੇ। ਦੂਸਰੇ ਦਿਨ ਲੇਖਕ ਨੇ ਆਪਣੇ ਇੱਕ ਸਾਥੀ ਤੋਂ ਤਿੰਨ ਰੁਪਏ ਲਏ। ਉਹਨੇ ਤਿੰਨ ਰੁਪਏ ਫਿਰ ਉਧਾਰ ਲਏ, ਪਰ ਘਰ ਵਾਲੀ ਨੇ ਘਰ ਦੀਆਂ ਲੋੜਾਂ ਲਈ ਇਹ ਤਿੰਨ ਰੁਪਏ ਲੈ ਲਏ, ਕਿਉਂਕਿ ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਸਮਾਨ ਦੀ ਜ਼ਰੂਰਤ ਪੈਂਦੀ ਹੈ। ਲੇਖਕ ਨੇ ਜਦੋਂ ਕਾਕੇ ਨੂੰ ਕੁਲਫੀ ਖਵਾਉਣ ਲਈ ਕਿਹਾ ਤਾਂ ਉਸਨੇ ਆਖਿਆ, ਉਹਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਬੱਚੇ ਨੂੰ ਕੁਲਫੀ ਵੀ ਖਵਾਉਣੀ ਹੈ, ਵੀ ਉਹ ਮੰਗ ਰਿਹਾ ਕਈ ਦਿਨ ਤੋਂ। ਤਾਂ ਉਹਨੇ ਕੀ ਕਿਹਾ ਉਹਦੀ ਘਰਵਾਲੀ ਨੇ ਕਿ ਬੜਾ ਉਹਨੂੰ ਯਾਦ ਰਹਿਣਾ, ਮੈਂ ਟਕਾ ਦੇ ਛੱਡਾਂਗੀ ਮੁਰਮੁਰੇ ਲਈ। ਕਾਕੇ ਨੇ ਦੁਪਹਿਰ ਦੀ ਨੀਂਦ ਤੋਂ ਜਾਗਦਿਆਂ ਹੀ ਕੁਲਫੀ ਦੀ ਮੰਗ ਕੀਤੀ। ਜਦੋਂ ਦੁਪਹਿਰੇ ਸੁੱਤਾ ਉੱਠਿਆ, ਉੱਠਦਾ ਹੀ ਕਹਿੰਦਾ ਮੈਂ ਕੁਲਫੀ ਖਾਣੀ ਹੈ। ਲੇਖਕ ਨੇ ਉਸ ਨੂੰ ਸ਼ਾਮ ਨੂੰ ਕੁਲਫੀ ਖਵਾਉਣ ਦਾ ਵਾਅਦਾ ਕਰਕੇ ਪਿੱਛਾ ਛੁਡਾਇਆ। ਵਾਅਦਾ ਵਾਅਦਾ ਕਰਕੇ ਪਿੱਛਾ ਛੁਡਾਇਆ ਵੀ ਆਪਾਂ ਸ਼ਾਮ ਨੂੰ ਕੁਲਫੀ ਖਾਵਾਂਗੇ। ਪਰ ਉਹ ਸ਼ਾਮ ਤੋਂ ਪਹਿਲਾਂ ਹੀ ਖੇਡਣ ਦੇ ਬਹਾਨੇ ਬਾਹਰ ਨਿਕਲ ਗਿਆ ਤੇ ਦੇਰ ਰਾਤ ਗੁਜ਼ਰਿਆ ਘਰ ਮੁੜਿਆ ਤਾਂ ਕਾਕਾ ਸੌਂ ਚੁੱਕਾ ਸੀ। ਭਾਵ ਕਿ ਜਿਹੜਾ ਲੇਖਕ ਸੀ ਉਹ ਬਾਹਰ ਚਲਾ ਗਿਆ ਤੇ ਉਦੋਂ ਘਰ ਮੁੜਿਆ ਜਦੋਂ ਉਹ ਬੱਚਾ ਸੌਂ ਗਿਆ ਸੀ। ਕਹਾਣੀਕਾਰ ਉਸ ਨਾਲ ਲੰਮਾ ਪਿਆ ਬੇਚੈਨ ਰਿਹਾ। ਉਹਦੇ ਜਦ ਨਾਲ ਪਿਆ ਸੀ, ਉਹਨੂੰ ਕਾਫੀ ਬੇਚੈਨੀ ਮਹਿਸੂਸ ਹੋ ਰਹੀ ਸੀ ਕਿ ਮੈਂ ਬੱਚੇ ਨੂੰ ਕੁਲਫੀ ਵੀ ਨਹੀਂ ਦੇ ਕੇ ਲੈ ਸਕਿਆ, ਸੌਰੀ, ਲੈ ਕੇ ਦੇ ਸਕਿਆ। ਰਾਤ ਨੂੰ ਸੁੱਤਾ ਪਿਆ ਵੀ ਕਾਕਾ ਕੁਫੀ ਕੁਫੀ ਬੋਲਦਾ ਰਿਹਾ, ਕਿਉਂਕਿ ਉਹ ਬੱਚਾ ਛੋਟਾ ਸੀ, ਇਸ ਕਰਕੇ ਉਹ ਕੀ ਬੋਲਦਾ ਸੀ? ਕੁਫੀ ਕੁਫੀ। ਉਹਨੂੰ ਕੁਲਫੀ ਪੂਰਾ ਨਹੀਂ ਕਹਿਣਾ ਆਉਂਦਾ ਸੀ। ਸਵੇਰੇ ਜਾਗਦਿਆਂ ਕਾਕੇ ਨੇ ਕੁਲਫੀ ਦੀ ਮੰਗ ਨਾ ਕੀਤੀ। ਹੁਣ ਜਦੋਂ ਬੱਚਾ ਸਵੇਰੇ ਉੱਠਿਆ ਤਾਂ ਉਹਨੇ ਕੁਲ ਕੁਲਫੀ ਨਹੀਂ ਮੰਗੀ। ਜਦ ਲੇਖਕ ਕੰਮ ਤੋਂ ਵਾਪਸ ਆਇਆ ਤਾਂ ਵੀ ਕਾਕੇ ਨੇ ਕੁਝ ਨਾ ਮੰਗਿਆ। ਲੇਖਕ ਰੋਟੀ ਖਾਣ ਤੋਂ ਬਾਅਦ ਦੁਪਹਿਰ ਦੀ ਨੀਂਦ ਲੈਣ ਲਈ ਲੇਟ ਗਿਆ, ਭਾਵ ਕਿ ਦੁਪਹਿਰੇ ਸੌਣ ਵਾਸਤੇ ਪੈ ਗਿਆ। ਕੁਲਫੀ ਵਾਲੇ ਦੇ ਹੋਕੇ ਨੇ ਉਸ ਨੂੰ ਜਗਾ ਦਿੱਤਾ। ਕਾਕਾ ਬੂਹੇ ਲਾਗੇ, ਲਾਗੇ ਭਾਵ ਨੇੜੇ, ਬੂਹੇ ਦੇ ਕੋਲ ਖੜ੍ਹ ਕੇ ਦੇਖਣ ਲੱਗ ਪਿਆ। ਜਿਉਂ ਹੀ ਕੁਲਫੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਦੇ ਹੱਥ ਕੁਲਫੀ ਦੀ ਪਲੇਟ ਰੱਖੀ, ਕਿਉਂਕਿ ਉੱਥੇ ਨਾਲ ਖੜ੍ਹਾ ਸ਼ਾਹਾਂ ਦਾ ਮੁੰਡਾ ਉਹਦੇ ਤੋਂ ਕੁਲਫੀ ਖਰੀਦ ਰਿਹਾ ਸੀ, ਤੇ ਜਦੋਂ ਕੁਲਫੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਦੇ ਹੱਥ ਤੇ ਕੁਲਫੀ ਵਾਲੀ ਪਲੇਟ ਰੱਖੀ ਤਾਂ ਕਾਕਾ ਧੁੱਸ ਦੇ ਕੇ ਉਸ ਨੂੰ ਪੈ ਗਿਆ। ਧੁੱਸ ਦੇ ਕੇ ਧੱਕਾ ਮਾਰ ਕੇ ਪਲੇਟ, ਕੁਲਫੀ, ਫਲੂਦਾ ਤੇ ਚਮਚਾ ਸਭ ਡਿੱਗ ਪਏ ਅਤੇ ਸ਼ਾਹਾਂ ਦਾ ਮੁੰਡਾ ਨਾਲੀ ਵਿੱਚ ਜਾ ਡਿੱਗਾ। ਜਦ ਉਹ ਉੱਠਿਆ ਤਾਂ ਕਾਕੇ ਨੇ ਉਸ ਨੂੰ ਮੁੜ ਅਜਿਹੀ ਢੁੱਡ ਮਾਰੀ, ਢੁੱਡ ਹੁੰਦਾ ਕਿ ਠੁੱਡਾ ਮਾਰਨਾ ਲੱਤ ਦੇ ਨਾਲ, ਕਿ ਉਹ ਮੁੜ ਨਾਲੀ ਵਿੱਚ ਜਾ ਪਿਆ।
ਭਾਵ ਕਿ ਬੱਚੇ ਨੇ ਕੁਲਫੀ ਖਾਣੀ ਸੀ, ਪੇਰੈਂਟਸ ਨੇ ਨਹੀਂ ਲੈ ਕੇ ਦਿੱਤੀ, ਤਾਂ ਉਹਨੂੰ ਲੱਗਿਆ ਵੀ ਮੈਂ ਇਸ ਤਰੀਕੇ ਨਾਲ ਖਾ ਲਾਂ। ਸ਼ਾਹਣੀ ਲੇਖਕ ਦੇ ਘਰ ਉਲਾਂਭਾ ਲੈ ਕੇ ਆਈ। ਸ਼ਾਹਣੀ ਭਾਵ ਸ਼ਾਹ ਦੇ ਘਰ ਵਾਲੀ। ਲੇਖਕ ਦੀ ਪਤਨੀ ਕਾਕੇ ਨੂੰ ਝਿੜਕਣ ਲੱਗੀ ਤਾਂ ਕਹਾਣੀਕਾਰ ਨੇ ਆਪਣੀ ਪਤਨੀ ਨੂੰ ਕਿਹਾ, ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ। ਕਿਉਂਕਿ ਉਹਨੂੰ ਇਹ ਸੀ ਨਾ ਵੀ ਮੈਂ ਤਾਂ ਉਹਨੂੰ ਲੈ ਕੇ ਨਹੀਂ ਦੇ ਸਕਿਆ, ਪਰ ਜੇ ਉਹਦਾ ਮਨ ਸੀ ਤਾਂ ਉਹਨੇ ਇਸ ਤਰੀਕੇ ਨਾਲ ਜਿਹੜੀ ਚੀਜ਼ ਹੈ ਉਹ ਖੋਹ ਕੇ ਆਪਣੀ ਜਿਹੜੀ ਇੱਛਾ ਉਹ ਪੂਰੀ ਕਰ ਹੀ ਲਈ ਹੈ। ਇਸ ਕਰਕੇ ਉਹਨੇ ਕਿਹਾ ਕਿ ਕੁਝ ਵੰਡ ਸ਼ੁਦੈਣੇ, ਵੀ ਕੋਈ ਚੀਜ਼ ਖਾਣ ਲਈ ਵੰਡ, ਕਾਇਰ ਪਿਓ ਦੇ ਘਰ, ਕਿ ਮੈਂ ਤਾਂ ਕਾਇਰ ਹਾਂ, ਡਰਪੋਕ ਹਾਂ, ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ। ਪਿਆਰੇ ਵਿਦਿਆਰਥੀਓ, ਮੈਂ ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੇ ਲਈ ਲਾਭਦਾਇਕ ਰਹੇਗੀ। ਧੰਨਵਾਦ।